14 7 2025 ਨੂੰ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਗੁਣਾਣਪੁਰ ਨੂੰ ਲੋਹਿਆਂ ਲੋਹਿਆਂ ਤੋਂ ਮਖਰੋੜ ਤੇ ਅਨਨੋਨ ਵਿਅਕਤੀ ਵੱਲੋਂ ਦਾ ਕਤਲ ਕਰ ਦਿੱਤਾ ਸੀ ਇਸ ਅਣਕਤ ਕਤਲ ਨੂੰ ਸਮਝਾਉਣ ਵਿੱਚ ਲੋਹਿਆਂ ਆਪਣੀ ਸੋਨਾ ਸਫਤ ਦਾਸ ਕੀਤੀ ਗਈ ਹੈ ਵਾਕਿਆ ਇਹ ਸੀ ਕਿ ਹਰਜੀਤ ਕੌਰ ਜੋ ਲੋਹਿਆਂ ਦੇ ਰਹਿਣ ਵਾਲੀ ਸੀਗੀ ਪੁੱਤਰੀ ਸਾਧੂ ਸਿੰਘ ਵਾਸੀ ਪਿੰਡ ਤਰਨਾ ਜੋ ਆਪਣੇ ਪਰਿਵਾਰ ਸਮੇਤ ਗੁਣਾਣਕੋਣੀ ਚੋਂ ਪਿਛਲੇ ਸਾਲਾਂ ਤੋਂ ਰਹਿ ਰਹੀ ਸੀ ਤੇ ਦਾ ਪਤੀ ਇਹ ਜਿਹੜਾ ਕਲੰਦਰ ਸਿੰਘ ਆ ਉਹ ਵਿਦੇਸ਼ ਜਿਹੜਾ ਫਰਾਂਸ ਵਿੱਚ ਰਹਿੰਦਾ ਸੀਗਾ ਤੇ 14 ਤਰੀਕ ਨੂੰ ਦੁਪਹਿਰ ਦੇ ਸਮੇਂ ਇਹ ਆਪਣੀ ਐਕਟਵਾ ਤੇ ਆਪਣੇ ਕੱਪੜੇ ਲੈਣ ਲਈ ਨੇੜਲੇ ਪੈਂਡ ਜਿਹੜੀ ਜਾ ਰਹੀ ਸੀ ਤੇ ਉਹਦੇ ਵਾਰਸ ਨੂੰ ਪਤਾ ਲੱਗਿਆ ਕਿ ਉਹ ਘਰ ਨਹੀਂ ਆਇਆ ਤੇ ਜਦੋਂ ਜਾ ਕੇ ਦੇਖਿਆ ਕਿ ਲੋਹਿਆਂ ਤੋਂ ਮਖੋ ਜੀਟੀ ਰੋਡ ਮਾਨ ਕੱਡੇ ਦੇ ਸਾਹਮਣੇ ਖਤਾਨਾ ਚੌਂ ਦੀ ਡੈਡ ਬੋਡੀ ਜਿਹੜੀ ਉੱਥੇ ਪਈ ਸੀ ਖੁੱਲੋਂ ਨਾਲ ਲਥਪਥ ਹੋਈ ਤੇ ਜਿਹਦੇ ਗਲ ਵਿੱਚ ਬਹੁਤ ਤੇ ਇਤਿਹਾਰ ਜਿਹੜੇ ਡੂੰਘੇ ਜ਼ਖਮ ਸੀਗੇ ਤੇ ਜੋ ਮੌਕੇ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾਇਆ ਗਿਆ ਅਤੇ ਇਸ ਕੇਸ ਦੀ ਠੁਗਾਈ ਨਾਲ ਪੜਤਾਲ ਕੀਤੀ ਗਈ ਤੇ ਮਾਨਯੋਗ ਐਸਐਸਪੀ ਸਰ ਹਰਵਿੰਦਰ ਸਿੰਘ ਤੇ ਐਸਪੀ ਸਰਨੀਤ ਰਾਏ ਇਨਵੈਸਟੀਗੇਸ਼ਨ ਜ਼ਿਲ੍ਹਾ ਚੰਡੀਗੜ੍ਹ ਦੀ ਹੈਨਮਾਈਂਡਡ ਹੈ ਤੇ ਇਹ ਤੱਥ ਸਾਹਮਣੇ ਆਏ ਕਿ ਜਿਹੜੀ ਹਰਜੀਤ ਕੌਰ ਆ ਇਹਦੀ ਸੈਕੰਡ ਮੈਰਿਜ ਕੋਲਵਿੰਦਰ ਸਿੰਘ ਜ਼ਿਲ੍ਹਾ ਫਿਰੋਜ਼ਪੁਰ ਚ ਤੇ ਪਹਿਲੇ ਵੀ ਡਾਈਵੋਰਸੀ ਸੀ ਤੇ ਇਹਦਾ ਪਤੀ ਜਿਹੜਾ ਕੋਲਵਿੰਦਰ ਸਿੰਘ ਆ ਉਹ ਵੀ ਡਾਈਵੋਰਸੀ ਸੀਗਾ ਤੇ ਮਜਬੂਤਾ ਸਮੇਂ ਉਹ ਫਰਾਂਸ ਤੇ ਰਹਿ ਰਿਹਾ ਤੇ ਉਹ ਵੀ ਜਦੋਂ ਮੈਰਿਜ ਸੈਕੰਡ ਹੋਈ ਤੇ ਉਸ ਤੋਂ ਬਾਅਦ ਉੱਥੋਂ ਆਪਣੇ ਫਿਰੋਜ਼ਪੁਰ ਤੋਂ ਛੱਡ ਕੇ ਇੱਕ ਨਾਨਕਪੁਰੋਂ ਦੇ ਲੋਹਿਆਂ ਚ ਇਹਨਾਂ ਵੱਖਰਾ ਮਕਾਨ ਬਣਾ ਲਿਆ ਸੀਗਾ ਤੇ ਆਪਣੀ ਲੜਕੀ ਸਮੇਤ ਇੱਥੇ ਰਹਿ ਰਹੇ ਸੀਗੇ ਤੇ ਜਦੋਂ ਇਹ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਜਿਹੜੀ ਹਰਜੀਤ ਕੌਰ ਹੈ ਇਹਦੀ ਸੈਕੰਡ ਮੈਰਿਜ ਹੋਣ ਤੋਂ ਪਹਿਲਾਂ ਇਸ ਦਾ ਇੱਕ ਦੂਰ ਦਾ ਰਿਸ਼ਤੇਦਾਰੀ ਚੋਂ ਦਲਵੀਰ ਸਿੰਘ ਉਰਫ ਸੋਨੂ ਪੁੱਤਰ ਨਰਵੈਰ ਸਿੰਘ ਵਾਸੀ ਪਿੰਡ ਦਬੂਲੀਆਂ ਥਾਣਾ ਫੱਤੂ ਟਿੰਗਾ ਜ਼ਿਲ੍ਹਾ ਕਪੂਰਥਲਾ ਉਹਦੇ ਨਾਲ ਇਹ ਹੁਣੀ ਸੀ ਪਰੰਤੂ ਉਹਦੇ ਨਾਲ ਸ਼ਾਦੀ ਨਹੀਂ ਹੋ ਸਕੀ ਕੁਲਵਿੰਦਰ ਸਿੰਘ ਨਾਲ ਹੋਗੀ ਤੇ ਉਸ ਦਿਨ ਤੋਂ ਕੁਲਵਿੰਦਰ ਜਿਹੜੀ ਸੀਗੀ ਹਰਜੀਤ ਕੌਰ ਮਰਤਕ ਤੇ ਦੋਸ਼ੀ ਦਲਵੀਰ ਸਿੰਘ ਆ ਇਹਨਾਂ ਦੇ ਆਪਸੀ ਜਿਹੜੇ ਆ ਨਿਯਰਤਵਾਦ ਹੀ ਗਈ ਤੇ ਜੋ ਹੁਣ ਤੱਕ ਇੱਕ ਦੂਜੇ ਨੂੰ ਮਿਲਦੇ ਰਹੇ ਹਾਲਾਤ ਇਹ ਪੈਦਾ ਹੋ ਗਏ ਕਿ ਕੁਲ ਜਿਹੜੀ ਹਰਜੀਤ ਕੌਰ ਉਹ ਦਲਵੀਰ ਸਿੰਘ ਦੇ ਘਰ ਜਾਣਾ ਚਾਹੁੰਦੀ ਸੀ ਤੇ ਦਲਵੀਰ ਸਿੰਘ ਇਸ ਵੱਲੋਂ ਡਰ ਗਿਆ ਸੀਗਾ ਫਿਰ ਇਸ ਨੇ ਜਦੋਂ ਇਹਨਾਂ ਹਰਜੀਤ ਕੌਰ ਨੇ ਬੁਲਾਇਆ ਤੇ ਦੋਸ਼ੀ ਜਿਹੜਾ ਦਲਵੀਰ ਸਿੰਘ ਆਪਣੀ ਬਰੀਜ਼ਾ ਕੱਢੀ ਲੈ ਕੇ ਇੱਥੇ ਮੌਕਾ ਤੇ ਆਇਆ ਤੇ ਉਸ ਨੂੰ ਬਾਣ ਕੱਡੇ ਤੇ ਨੇੜੇ ਲਿਜਾ ਕੇ ਬੁਲਾ ਕੇ ਇਹਨੇ ਉਹਦਾ ਪਹਿਲਾਂ ਗਲਾ ਕੁੱਟਿਆ ਨਾਲ ਹੀ ਇਹਨੇ ਉਹਦੇ ਆਪਣੀ ਗੱਡੀ ਚੋਂ ਇੱਕ 30000 ਕੱਢ ਕੇ ਉਹਦੇ ਗਲ 'ਚ ਡੂੰਗੇ ਤੇ ਹੁਣ ਪਹਿਲਾਂ ਥੱਲੇ ਸੁੱਟਿਆ ਤੇ ਫਿਰ ਡੂੰਗੇ ਤੇ ਹਾਰ ਉਹ ਜਿਹੜਾ ਵੈਪਨ ਸੀਗਾ ਉਸ ਵੈਪਨ ਨਾਲ ਇਹਦੇ ਗਲ 'ਚ ਝੱਖਮ ਕੀਤੇ ਜਿਸ ਦੇ ਨਾਲ ਉਹਦੀ ਮੌਤ ਹੋ ਗਈ ਇਹ ਦੋਸ਼ੀ ਉਸ ਤੋਂ ਉਸ ਟਾਈਮ ਤੋਂ ਲੈ ਕੇ ਫਰਾਰ ਸੀਗਾ ਪੁਲਿਸ ਵੱਲੋਂ ਸਾਰੀ ਮੁਸਤੈਦੀ ਨਾਲ ਸਾਰੇ ਐਂਗਲਾਂ ਤੋਂ ਤਪतीश ਕਰਕੇ ਇਸ ਸ਼ਿਟੀ ਤੇ ਪਹੁੰਚੀ ਦੇ ਦੋਸ਼ੀ ਨੂੰ ਜਿਹੜਾ ਕੱਲ੍ਹ ਉਹ ਗ੍ਰਿਫਤਰ ਕਰ ਲਿਆ ਜੋ ਕੋਲੇ ਜਿਹੜੀ ਮੌਕਾ ਮਾਰਦਾ ਵਰਤਿਆ ਕਿ ਬ੍ਰਿਜਾ ਕਾਰ ਹੋਏ ਬਰਾਮਦ ਕਰ ਲਿਆ ਇਹਨੇ ਇੱਕ ਮੋਬਾਈਲ ਜਿਹੜਾ ਵਰਤਿਆ ਸੀ ਮੌਕੇ ਤੇ ਉਹ ਵੀ ਵਰਤ ਲਿਆ ਹੁਣ ਮ੍ਰਿਤਕ ਦਾ ਮੋਬਾਈਲ ਤੇ ਜਿਹੜਾ ਵਰਤਿਆ ਹਥਿਆਰ ਉਹ ਬਰਾਮਦ ਕਰਨਾ ਬਾਕੀ ਹੈ ਉਹਨੂੰ ਅਜਮਾਨਯੋਗ ਅਦਾਲਤ 'ਚ ਜੋਸ਼ੀ ਦਰਬੀਰ ਸਿੰਘ ਨੂੰ ਪੇਸ਼ ਕਰਕੇ ਤੇ ਅਗਲੇ ਰਿਮਾਂਡ ਅਸਰ ਕੀਤਾ ਜਾਊਗਾ ਤੇ ਨਾਲ ਹੀ ਜਿਹੜੀ ਹੈ ਅਗਲੀ ਤਫਤੀਸ਼ ਮੁਕੰਮਲ ਕੀਤੀ ਜਾਊਗੀ ਥੈਂਕ ਯੂ